ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ, ਜਿੱਥੇ ਵੀ ਰਹਿ ਰਹੇ ਹੋ, ਇੰਡੀਆ 'ਚ ਰਹਿ ਰਹੇ ਹੋ, ਪਾਕਿਸਤਾਨ 'ਚ ਰਹਿ ਰਹੇ ਹੋ, ਬੰਗਲਾਦੇਸ਼ ਰਹਿ ਰਹੇ ਹੋ ਜਾਂ ਵਿਦੇਸ਼ਾਂ 'ਚ ਰਹਿ ਰਹੇ ਹੋ, ਨਜ਼ਾਰੇ ਲੈਂਦੇ ਹੋਵੋਗੇ। ਪੁਰਤਗਾਲ ਇੱਕ ਐਸਾ ਮੁਲਕ ਹੈਗਾ ਸੀ ਜਿਹਨੇ ਆਪਣੇ ਦੇਸੀ ਲੋਕਾਂ ਨੂੰ ਨਾ ਬੜੀ ਜਲਦੀ ਪਾਸਪੋਰਟ ਦਿੱਤੇ ਸੀ ਅਤੇ ਪੀ ਆਰ ਦਿੱਤੀ ਸੀ ਰਹਿਣ ਵਾਸਤੇ। ਸਾਲ ਦੋ ਸਾਲ 'ਚ ਕਾਰਡ ਬਣ ਜਾਂਦਾ ਸੀ ਅਤੇ ਘੁੰਮਣ ਫਿਰਨ ਦੀ ਮੌਜ ਹੋਈ ਸੀ ਪੰਜਾਬੀਆਂ ਨੂੰ। ਕਾਰਡ ਲੈ ਕੇ ਕੋਈ ਫਿਨਲੈਂਡ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਚਲੋ ਕੰਮ ਤਾਂ ਭਾਵੇਂ ਨਹੀਂ ਸੀ ਕਰ ਸਕਦੇ ਲੀਗਲ, ਲੇਕਿਨ ਹੈਗਾ ਸੀ ਵੀ ਜਾ ਸਕਦੇ ਸੀ ਯੂਰਪ ਦੇ ਕਿਸੇ ਵੀ ਦੇਸ਼ ਵਿੱਚ। ਅਤੇ ਜਦੋਂ ਪਾਸਪੋਰਟ ਮਿਲ ਜਾਂਦਾ ਸੀ, ਫਿਰ ਮੌਜਾਂ ਲੱਗ ਜਾਂਦੀਆਂ ਸੀ, ਜਿੱਥੇ ਮਰਜ਼ੀ ਸ਼ਿਫਟ ਹੋ ਜਾਣ। ਬੜੇ ਲੋਕ ਪੁਰਤਗਾਲ ਦਾ ਪਾਸਪੋਰਟ ਲੈ ਕੇ, ਕਈ ਲੋਕ ਇੰਗਲੈਂਡ ਆ ਗਏ ਸੀ, ਕੋਈ ਜਰਮਨੀ ਚਲਾ ਗਿਆ, ਕੋਈ ਫਿਨਲੈਂਡ ਚਲਾ ਚਲਾ ਗਿਆ, ਕੋਈ ਨਾਰਵੇ ਚਲਾ ਗਿਆ, ਕਈ ਲੋਕ ਕੈਨੇਡਾ ਵੀ ਉਡਾਰੀ ਮਾਰ ਗਏ ਸੀ। ਯਾਨੀ ਕਿ ਜਿੱਥੇ ਜਿੱਥੇ ਕਿਸੇ ਦੇ ਲਿੰਕ ਹੈਗੇ ਸੀ ਜਾਂ ਜਿਹੜਾ ਮੁਲਕ ਕਿਸੇ ਨੂੰ ਪਸੰਦ ਸੀ, ਉੱਥੇ ਸ਼ਿਫਟ ਹੋ ਗਏ ਸੀ ਅਤੇ ਫੈਮਿਲੀ ਵੀ ਆਪਣੀ ਸੱਦ ਲਈ ਸੀ ਅਤੇ ਮਜ਼ੇ ਲੈ ਰਹੇ ਸੀ। ਇਹ ਠੀਕ ਹੀ ਲੋਕਾਂ ਦੇ ਪਹਿਲਾਂ ਦਿਮਾਗ 'ਚ ਇੱਕ ਗੱਲ ਬੈਠੀ ਸੀ, ਪੁਰਤਗਾਲ ਬੜਾ ਗਰੀਬ ਮੁਲਕ ਹੈ, ਜਿਹਨੂੰ ਪੁੱਛੋ ਉਹ ਨਹੀਂ ਨਹੀਂ ਬੜਾ ਗਰੀਬ ਹੈਗਾ, ਇੱਥੇ ਕਮਾਈ ਘੱਟ ਹੈ। ਲੇਕਿਨ ਜਿਹੜੇ ਸਿਆਣੇ ਬੰਦੇ ਸੀ, ਉਹਨਾਂ ਪੰਜ ਚਾਰ ਸਾਲ ਖਰਾਬ ਕਰਕੇ ਆਪਣੇ ਉੱਥੇ ਅਤੇ ਪਾਸਪੋਰਟ ਲੈ ਲਏ ਅਤੇ ਜਦੋਂ ਉੱਥੇ ਬੰਦ ਹੋ ਗਿਆ, ਫਿਰ ਲੋਕ ਬੜਾ ਪਛਤਾਏ ਵੀ ਹੁਣ ਤਾਂ ਫਾਈਲ ਲੋਕ ਨਹੀਂ ਹੋ ਰਹੀ। ਉਸ ਤੋਂ ਬਾਅਦ ਲੋਕਾਂ ਨੇ ਚਾਲੇ ਪਾਏ ਦੋਸਤੋ ਅੱਜ ਕੱਲ੍ਹ ਸਪੇਨ ਦੇ। ਸਪੇਨ ਅਤੇ ਮਾਲਟਾ ਵੀ ਲੋਕ ਕਾਫੀ ਜਾ ਰਹੇ ਵੇ। ਅੱਜ ਕੱਲ੍ਹ ਉੱਥੇ ਬੜੀ ਸਖਤੀ ਹੋ ਗਈ ਹੈ, ਕਿਉਂਕਿ ਟੂਰਿਸਟ ਬਹੁਤ ਜ਼ਿਆਦਾ ਜਾ ਰਿਹਾ ਸਪੇਨ ਵਿੱਚ, ਇਟਲੀ ਵਿੱਚ, ਅਤੇ ਉੱਥੇ ਦੇ ਲੋਕ ਵੀ ਬੜੇ ਪ੍ਰੋਟੈਸਟ ਕਰ ਰਹੇ ਵੇ ਵੀ ਟੂਰਿਸਟਾਂ ਨੂੰ ਇੱਥੋਂ ਬਾਹਰ ਕੱਢੋ ਜਾਂ ਘੱਟ ਆਉਣ ਦਿਓ, ਕਿਉਂਕਿ ਜਿਹੜੇ ਲੋਕ ਉੱਥੇ ਲੋਕਲ ਰਹਿੰਦੇ ਵੇ, ਉਹਨਾਂ ਨੂੰ ਬੜੀ ਮਹਿੰਗਾਈ ਦਾ ਸਾਹਮਣਾ ਕਰਨਾ ਪੈਂਦਾ ਹੈ, ਜਗ੍ਹਾ ਨਹੀਂ ਮਿਲਦੀ, ਘਰਾਂ ਦੇ ਜਿਹੜੇ ਕਿਰਾਏ ਵੇ ਉਹ ਬਹੁਤ ਵੱਧ ਗਏ ਵੇ, ਕਿਉਂਕਿ ਟੂਰਿਸਟ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਬਾਹਰੋਂ ਗਿਆ, ਉਹ ਤਾਂ ਗਿਆ ਹੀ ਐਸ਼ ਕਰਨ। ਅਤੇ ਜਿਹੜੇ ਲੋਕਲ ਲੋਕ ਏ, ਉਹਨਾਂ ਨੂੰ ਬੜੀ ਮੁਸ਼ਕਿਲ ਹੁੰਦੀ ਹੈ। ਯੂਰਪ ਦੇ ਮੁਕਾਬਲੇ ਸਪੇਨ ਵਿੱਚ ਕਮਾਈ ਵੀ ਘੱਟ ਹੈ। ਜਿਹੜੇ ਬਿਜ਼ਨਸ ਕਰਦੇ ਜਾਂ ਆਪਣਾ ਕਾਰੋਬਾਰ ਹੈ, ਉਹਨਾਂ ਦੇ ਚੰਗੇ ਨੋਟ ਕਮਾਏ ਵੇ ਅਤੇ ਜਿਹੜੇ ਜੋਬ ਕਰਦੇ ਵੇ, ਜਿਨ੍ਹਾਂ ਕੋਲ ਕੋਈ ਹੁਨਰ ਵੀ ਨਹੀਂ ਹੈਗਾ, ਉਹਨਾਂ 'ਤੇ ਬੜੇ ਜਾਇਜ਼ ਜਿਹੇ ਪੈਸੇ ਮਿਲਦੇ ਵੇ। ਅਤੇ ਜੇ ਦੋਸਤੋ ਪੇਪਰ ਵੀ ਨਹੀਂ ਹੈਗੇ, ਤਾਂ ਫਿਰ ਤਾਂ ਦੇਸੀ ਲੋਕ ਬੜਾ ਫਾਇਦਾ ਉਠਾਉਂਦੇ ਵੇ। ਕੋਈ ਛੇ ਸੌ ਯੂਰੋ ਦੇ ਰਿਹਾ, ਕੋਈ ਸੱਤ ਸੌ, ਕੋਈ ਅੱਠ ਸੌ ਦੇ ਰਿਹਾ। ਹਾਂ, ਜੇ ਕਿਸੇ ਕੋਈ ਆਰਟ ਹੈਗਾ, ਉਹ ਅੱਛੇ ਪੈਸੇ ਕਮਾ ਰਿਹਾ। ਲੇਕਿਨ ਸਪੇਨ ਵਿੱਚ ਵੀ ਇਹੋ ਚੱਕਰ ਹੈ ਵੀ ਐਡੀ ਛੇਤੀ ਨੈਸ਼ਨੈਲਿਟੀ ਨਹੀਂ ਮਿਲਦੀ। ਪਹਿਲਾਂ ਤਿੰਨ ਸਾਲ ਬਾਅਦ ਕਾਰਡ ਬਣ ਜਾਂਦਾ ਸੀ, ਅੱਜ ਕੱਲ੍ਹ ਉਹਨਾਂ ਨੇ ਦੋ ਸਾਲ ਬਾਅਦ ਕਰਤਾ ਹੈਗਾ। ਦੋ ਦੇ ਵੀ ਢਾਈ, ਪੌਣੇ ਤਿੰਨ, ਤਿੰਨ ਲੱਗ ਹੀ ਜਾਂਦੇ ਵੇ। ਉਸ ਤੋਂ ਬਾਅਦ ਜੇ ਨੈਸ਼ਨੈਲਿਟੀ ਲੈਣੀ ਹੈ ਤਾਂ ਦਸ ਗਿਆਰਾਂ ਸਾਲ ਫਿਰ ਖਰਾਬ ਹੋ ਜਾਂਦੇ ਵੇ। ਯਾਨੀ ਕਿ ਬਾਰਾਂ ਤੇਰਾਂ ਸਾਲ ਖਰਾਬ ਕਰਕੇ ਅਤੇ ਫਿਰ ਕਿਤੇ ਸਪੇਨ ਦਾ ਪਾਸਪੋਰਟ ਹੱਥ 'ਚ ਆਉਂਦਾ, ਫਿਰ ਤੁਸੀਂ ਜਿੱਥੇ ਮਰਜ਼ੀ ਆ ਜਾ ਸਕਦੇ ਹੋ। ਕਾਨੂੰਨ ਦਾ ਕੋਈ ਪਤਾ ਨਹੀਂ ਕਦੋਂ ਕੀ ਚੇਂਜ ਕਰ ਦੇਣਾ। ਜਿਵੇਂ ਪਹਿਲਾਂ ਪੁਰਤਗਾਲ ਬਾਰੇ ਹਰ ਕਦੀ ਕਿਸੇ ਨੇ ਸੋਚਿਆ ਨਹੀਂ ਸੀ ਵੀ ਕਾਨੂੰਨ ਸਖਤ ਹੋ ਜਾਣਗੇ ਜਾਂ ਇਲੀਗਲ ਬੰਦਿਆਂ ਨੂੰ ਉੱਥੇ ਪਰਮਿਸ਼ਨ ਦੇਣੀ ਬੰਦ ਹੋ ਜਾਏਗੀ। ਉਹ ਜਿਹਨੂੰ ਪੁੱਛੋ ਉਹ ਕਹਿੰਦਾ ਚਲੇ ਜਾਵਾਂਗੇ, ਜਦੋਂ ਪੇਪਰ ਲੋੜ ਪਏਗੀ ਅਤੇ ਪੁਰਤਗਾਲ ਜਾ ਕੇ ਬਣਾ ਲਾਂਗੇ। ਉਹਨਾਂ ਐਸਾ ਸ਼ਿਕੰਜਾ ਕੱਸਿਆ, ਹੁਣ ਉਹਨਾਂ ਨੇ ਬਿਲਕੁਲ ਹੀ ਬੰਦ ਕਰਤੇ। ਹੁਣ ਜਿਹੜੇ ਬੰਦੇ ਉੱਥੇ ਰਹਿ ਰਹੇ ਵੇ ਨਾ, ਕਿਸੇ ਨੇ ਦਸ ਸਾਲ ਦੀ ਵੇਟ ਨਹੀਂ ਕਰਨੀ। ਹਰ ਇੱਕ ਨੇ ਕਿਸੇ ਨੇ ਕਿਸੇ ਹੋਰ ਮੁਲਕ 'ਚ ਟਰਾਈ ਮਾਰਨੀ, ਕਿਸੇ ਨੇ ਕਿਸੇ ਹੋਰ ਮੁਲਕ 'ਚ ਟਰਾਈ ਮਾਰਨੀ ਹੈ। ਇਹ ਯੂਰਪ 'ਚ ਦੋ ਤਿੰਨ ਹੀ ਮੁਲਕ ਹੈਗੇ ਸੀ ਜਿਹੜੇ ਬੜੀ ਛੇਤੀ ਪਾਸਪੋਰਟ ਦੇ ਦਿੰਦੇ ਸੀ ਜਾਂ ਪੀ ਆਰ ਮਿਲ ਜਾਂਦੀ ਸੀ ਅਤੇ ਬੰਦਿਆਂ ਨੂੰ ਮੌਜਾਂ ਹੁੰਦੀਆਂ ਸੀ। ਇੱਕ ਤਾਂ ਵੱਡੀ ਗੱਲ ਇਹ ਸਸਤੇ ਮੁਲਕ ਹੈਗੇ ਵੇ, ਪੁਰਤਗਾਲ ਵੀ ਸਸਤਾ ਹੈ, ਸਪੇਨ ਵੀ ਸਸਤਾ ਹੈ। ਜੇ ਕੋਈ ਥੋੜ੍ਹੇ ਪੈਸੇ ਕਮਾਉਂਦਾ ਜਾਂ ਪਿੱਛੋਂ ਥੋੜ੍ਹੇ ਪੈਸੇ ਵੀ ਲੈ ਕੇ ਆਇਆ, ਉਹਦਾ ਗੁਜ਼ਾਰਾ ਹੋ ਜਾਂਦਾ ਸੀ। ਬਾਕੀ ਯੂਰਪ ਦੇ ਮੁਲਕ ਬੜੇ ਮਹਿੰਗੇ ਵੀ, ਜਿਵੇਂ ਨੋਰਵੇ ਹੋ ਗਿਆ, ਫਿਨਲੈਂਡ ਹੋ ਗਿਆ, ਸਵੀਡਨ ਹੋ ਗਿਆ, ਲੁਕਸਮਬਰਗ ਹੋ ਗਿਆ, ਸਵਿਸ ਹੋ ਗਿਆ। ਇੱਥੇ ਅਗਰ ਤੁਹਾਡੇ ਕੋਲ ਪੈਸੇ ਘੱਟ ਤੇ ਦੋਸਤੋ ਪੈਰ ਲਾਉਣੇ ਇੱਥੇ ਬਹੁਤ ਮੁਸ਼ਕਿਲ ਹੈਗੀ ਜੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ। ਅਗਰ ਪਸੰਦ ਆਈ ਤਾਂ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਰੱਬ ਰਾਖਾ ਤੁਹਾਡੇ ਸਭ ਦਾ। Thank you very much.